ਦੋ ਸੌ ਸੱਤਰ ਤੋਂ ਵੱਧ ਦਾ ਅੰਕੜਾ ਜਾਰੀ ਹੁੰਦਾ ਨਜ਼ਰ ਆ ਰਿਹਾ ਹੈ ਮੌਤਾਂ ਦਾ। ਬੜੀ ਵੱਡੀ ਤਰਾਸਦੀ, ਟ੍ਰੈਜਡੀ ਸੀਗੀ ਜਿਹਨੂੰ ਕਦੇ ਨਹੀਂ ਭੁਲਾਇਆ ਜਾ ਸਕੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਘਟਨਾ ਵਾਲੇ ਸਥਾਨ ਦਾ ਜਾਇਜ਼ਾ ਲਿਆ। ਉਹਨਾਂ ਨੇ ਵੀ ਕਿਹਾ ਹੈ ਕਿ ਹਰ ਸੰਭਵ ਮਦਦ ਕੀਤੀ ਜਾਏਗੀ। ਟਾਟਾ ਗਰੁੱਪ ਵੱਲੋਂ ਇੱਕ ਕਰੋੜ ਰੁਪਈਆ ਪੀੜਤ ਪਰਿਵਾਰਾਂ ਨੂੰ ਦੇਣ ਦਾ ਐਲਾਨ ਕੀਤਾ ਗਿਆ।
ਜਵਾਬ ਤਾਂ ਆਫਟਰ ਆਲ ਪ੍ਰਧਾਨ ਮੰਤਰੀ ਨੂੰ ਤੇ ਜਿਹੜੇ ਸਾਡੇ ਹਵਾਬਾਜੀ ਮੰਤਰੀ ਹੈ ਉਹਨਾਂ ਨੂੰ ਦੇਣਾ ਹੀ ਪਵੇਗਾ ਕਿ ਸਾਡੇ ਆਪਣੇ ਦੇਸ਼ ਦੀਆਂ ਏਅਰਲਾਈਨ, ਉਹਨਾਂ ਦੀ ਸਥਿਤੀ ਇਸ ਕਿਸਮ ਦੀ ਹੈ ਕਿ ਜਿਹੜੇ ਵਿੱਚ ਬਹਿੰਦੇ ਨੇ ਉਹਨਾਂ ਦੇ ਮੌਤ ਦੇ ਵਾਰੰਟੀ ਕਹਿ ਕੇ ਲਾਸ਼ ਦੇ ਢੇਰਾਂ 'ਚ ਨਹੀਂ, ਜਿਹੜੀਆਂ ਹੱਡੀਆਂ ਦੇ ਢੇਰਾਂ ਦੇ ਵਿੱਚ ਬਦਲ ਗਏ। ਉੱਨੀ ਕੁ ਬੰਦਿਆਂ ਦੀ ਹੁਣ ਤੱਕ ਪਛਾਣ ਹੋਈ ਹੈ ਡੀਐਨਏ ਦੇ ਜ਼ਰੀਏ।
ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਚੋਣ ਵੀ ਸਿਰ ਦੇ ਉੱਤੇ ਆ ਗਈ ਹੈ। ਕੁਝ ਹੀ ਦਿਨ ਬਾਕੀ ਨੇ VOTING ਵਾਸਤੇ। ਉੱਨੀ ਜੂਨ ਨੂੰ VOTING ਹੋਣੀ ਹੈ ਤੇ ਤੇਈ ਜੂਨ ਨੂੰ ਨਤੀਜੇ ਆਉਣੇ ਨੇ। ਚਾਰ ਜਿਹੜੀਆਂ ਮੁੱਖ ਧਿਰਾਂ ਨੇ, ਬਾਕੀ ਹੋਰ ਧਿਰਾਂ ਵੀ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ ਕਈ ਜਣੇ, ਪਰ ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜ਼ਿਆਦਾ ਚਰਚਾ ਦੇ ਵਿੱਚ ਨੇ।
ਅਕਾਲੀ ਦਲ ਨੂੰ ਛੱਡ ਕੇ ਇਹਨਾਂ ਨੇ ਚਾਲੀ ਚਾਲੀ ਦੇ ਨਾਂ ਦੇ ਤੇ ਇਹ ਸਾਡੇ ਸਟਾਰ ਪ੍ਰਚਾਰਕ ਨੇ ਤੇ ਆਏ ਉੱਥੇ ਚਾਰ ਨਹੀਂ।
ਪਟਿਆਲਾ ਤੇ ਹੋਰ ਆਸ-ਪਾਸ ਦੇ ਲੱਗਦੇ ਇਲਾਕਿਆਂ ਦੇ ਵਿੱਚ ਕਾਫੀ ਬਰਸਾਤ ਆ ਜਿਹੜੀ ਉਹ ਹੋ ਵੀ ਰਹੀ ਹੈ ਤੇ ਹੋ ਵੀ ਚੁੱਕੀ ਹੈ, ਕਿਣਮਣ ਕਾਣੀ ਦਾ ਕੰਮ ਚੱਲ ਰਿਹਾ ਹੈ। ਪਰ ਇਸੇ ਦੌਰਾਨ ਗਰਮੀ ਨੇ ਜਿਹੜੇ ਸਾਰੇ ਰਿਕਾਰਡ ਤੋੜੇ।
ਜਦੋਂ ਪੂਰਬ ਦੇ ਰਾਜਾਂ ਦੇ ਵਿੱਚ ਮੌਨਸੂਨ ਆ ਚੁੱਕਿਆ ਸੀ ਤਾਂ ਇਧਰਲੇ ਪਾਸੇ ਕੁਝ ਰਾਹਤ, ਕਿਉਂਕਿ ਜਿਹੜੀ ਪੰਦਰਾਂ ਪੰਦਰਾਂ ਰੁਪਏ ਯੂਨਿਟ ਐਮਰਜੈਂਸੀ ਦੇ ਵਿੱਚ ਬਿਜਲੀ ਮਿਲ ਰਹੀ ਸੀ ਪਰ ਲੈਣੀ ਪੈਣੀ ਸੀ।
ਹੂੰ ਹੂੰ
ਜੇ ਲੁਧਿਆਣੇ ਦੀ ਚੋਣ ਨਾ ਹੁੰਦੀ ਤਾਂ ਤੁਹਾਨੂੰ ਬਿਜਲੀ ਕੱਟਾਂ ਦਾ ਵੱਡਾ ਸਾਹਮਣਾ ਕਰਨਾ ਪੈਂਦਾ, ਹਾਹਾਕਾਰ ਮਚਣੀ ਸੀ। ਹੈਰਾਨੀ ਇਸ ਗੱਲ ਦੀ, ਸਾਡੀ ਰਾਜਧਾਨੀ ਦਿੱਲੀ ਦੂਜਿਆਂ ਨਾਲੋਂ ਉੱਪਰਲੇ ਪਾਸੇ ਰਹਿੰਦੀ ਹੈ। ਇਸ ਵਾਰ ਪੰਜਾਬ 'ਚ ਪੰਤਾਲੀ, ਕਈ ਥਾਂ ਸੰਤਾਲੀ ਤੇ ਰਾਜਧਾਨੀ ਦਿੱਲੀ ਦਾ ਤਾਪਮਾਨ ਬਿਆਲੀ ਦਰਜੇ ਦੇ ਆਸ-ਪਾਸ ਰਿਹਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਹਦੇ ਵਿੱਚ ਕਈ ਵਿਚਾਰਾਂ ਕੀਤੀਆਂ ਗਈਆਂ ਤੇ ਖਾਸ ਕਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਉਹਨਾਂ ਦਾ ਗੁਰਪੁਰਬ ਮਨਾਉਣ ਵਾਸਤੇ ਸਮਾਗਮ ਕੀਤੇ ਜਾਣਗੇ, ਇਹ ਫੈਸਲਾ ਕੀਤਾ ਗਿਆ। ਦੂਜੇ ਪਾਸੇ
ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਸਭ ਨੂੰ ਇਤਰਾਜ਼ ਹੋ ਗਿਆ, ਖਾਸ ਕਰ ਇਹਨਾਂ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ। ਇੱਕ ਪੱਤਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਧਾਮੀ ਸਾਹਿਬ ਨੂੰ ਲਿਖਿਆ। ਮੇਰਾ ਖਿਆਲ ਧਾਮੀ ਸਾਹਿਬ ਦੀ ਯਾਦਦਾਸ਼ਤ ਕੁਝ ਕਮਜ਼ੋਰ ਹੈ। ਉਹਨਾਂ ਨੇ ਕਹਿਤਾ ਕਿ ਇਹ ਸਮਾਗਮ ਅਸੀਂ ਕਰਾਂਗੇ, ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਧਾਮੀ ਸਾਹਿਬ, ਜਦੋਂ ਉੱਨੀ ਸੌ ਨੜਿਨਵੇਂ ਦੀ ਵਿਸਾਖੀ ਹੋਈ ਸੀ, ਸਰਕਾਰ ਕਿਹਦੀ ਸੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਭਾਜਪਾ ਦੀ, ਤੇ ਉਦੋਂ ਸਮਾਗਮ ਇਕੱਠੇ ਨਹੀਂ ਹੋਏ? ਕੀ ਤੁਸੀਂ ਸਿਰਫ ਅਕਾਲੀ ਦਲ ਨੂੰ ਹੀ ਪੰਥਕ ਸਮਝਦੇ ਹੋ?
Moosewala ਦੀ Documentry ਇੱਕ ਚੈਨਲ ਵੱਲੋਂ ਬਣਾਈ ਗਈ ਹੈ, ਇੱਕ ਮੀਡੀਆ ਹਾਊਸ ਵੱਲੋਂ। ਉਹਦੇ ਕਹਿੰਦੇ ਦੋ ਪਾਰਟਸ ਨੇ, ਇੱਕ ਪਾਰਟ ਤਾਂ ਰਿਲੀਜ਼ ਹੋ ਗਿਆ ਤੇ ਮੈਨੂੰ ਲੱਗਦਾ ਕਿ ਦੂਜਾ ਪਾਰਟ ਵੀ ਸ਼ਾਇਦ ਰਿਲੀਜ਼ ਹੋ ਚੁੱਕਿਆ ਹੈ ਤੇ ਮਾਮਲਾ ਕੋਰਟ ਦੇ ਵਿੱਚ ਹੈ।
ਹੁਣ ਤਾਂ ਸਾਰੀ ਦੁਨੀਆ ਨੂੰ ਪਤਾ ਕਿ ਕਿਹਨੇ ਕਰਾਈ ਹੈ, ਕੋਈ ਕਹਿਣ ਦਾ ਹਰਜ ਨਹੀਂ। ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਕਿ ਭਾਈ ਸਾਹਿਬ ਤੁਸੀਂ ਆਓ, ਆ ਕੇ ਜਵਾਬ ਦਿਓ। ਇੱਕ ਚਿੱਠੀ ਲਿਖੀ ਗਈ ਸੀ ਮਹਾਰਾਸ਼ਟਰ ਦੇ ਡੀਜੀਪੀ ਨੂੰ ਬਲਕੌਰ ਸਿੰਘ ਸਿੱਧੂ ਵੱਲੋਂ, ਉਹਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ ਸਮਾਂ ਦੱਸੇਗਾ, ਪਰ ਇਹ ਸਾਰਾ ਕੁਝ ਜਿਹੜਾ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਖਬਰ ਤੋੜ ਪ੍ਰੋਗਰਾਮ ਦੇ ਵਿੱਚ ਅਸੀਂ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਂਦੇ ਹਾਂ ਤੇ ਇਸ ਵਾਰ ਵੀ ਕਾਫੀ ਕੁਝ ਵਾਪਰ ਗਿਆ ਹਫ਼ਤੇ ਦੇ ਦੌਰਾਨ ਤੇ ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦੇਣਗੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਉਸ ਮੰਦਭਾਗੀ ਖਬਰ ਦੀ ਚਰਚਾ ਕਰਾਂਗੇ ਜਿਹਨੇ ਦੇਸ਼ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਏਅਰ ਇੰਡੀਆ ਦਾ ਜਹਾਜ਼ ਉੱਡਦੇ ਸਾਰ ਹੀ ਡਿੱਗ ਪੈਂਦਾ, ਤਕਨੀਕੀ ਖਰਾਬੀ ਆਈ, ਹੁਣ ਉਹਦਾ ਜਿਹੜਾ ਬਲੈਕ ਬਾਕਸ ਮਿਲਿਆ ਉਹਦੇ ਵਿੱਚ ਕਾਫੀ ਕੁਝ ਜਿਹੜਾ ਡੇਟਾ ਹੈ ਉਹਦੇ ਤੋਂ ਪਤਾ ਲੱਗੇਗਾ ਕਿ ਕੀ ਹੋਇਆ ਸੀ। ਵੈਸੇ ਜਿਹੜੇ ਕੁਝ ਕੁ ਸੰਦੇਸ਼ ਰਿਕਾਰਡ ਹੋਏ ਸੀਗੇ, ਜਾਣਕਾਰੀ ਮੁਤਾਬਕ ਜਿਹੜਾ ਪਾਇਲਟ ਸੀ ਉਹਦੇ ਉਹਨੇ ਕਿਹਾ ਸੀਗਾ ਕਿ ਅਸੀਂ ਉੱਪਰ ਨਹੀਂ ਉੱਠ ਪਾ ਰਹੇ, ਅਸੀਂ ਬਚਾਂਗੇ ਨਹੀਂ, ਕੁਝ ਅਜਿਹਾ ਸਾਹਮਣੇ ਆਇਆ ਸੀਗਾ। ਪਰ ਕੀਮਤੀ ਜਾਨਾਂ ਚਲੀਆਂ ਗਈਆਂ, ਜਿਹੜੇ ਜਹਾਜ਼ ਦੇ ਸਵਾਰ ਸੀਗੇ ਉਹਨਾਂ ਚੋਂ ਇੱਕ ਬਚਿਆ, ਬਾਕੀ ਸਾਰੇ ਹੀ ਆਪਣੀ ਜਾਨ ਗਵਾ ਬੈਠੇ, ਚਾਹੇ ਕਰੂ ਮੈਂਬਰ ਸੀਗੇ ਚਾਹੇ ਉਹ ਮੁਸਾਫਰ ਸੀਗੇ। ਤੇ ਨਾਲ ਹੀ ਇੱਕ ਹੋਸਟਲ ਦੀ ਮੈਸ ਦੇ ਉੱਤੇ ਵੀ ਜਾ ਕੇ ਇਹ ਜਹਾਜ਼ ਜਦੋਂ ਡਿੱਗਦਾ ਤਾਂ ਮੈਡੀਕਲ ਕਾਲਜ ਦੀ ਉਹ ਹੋਸਟਲ ਦੀ ਮੈਸ ਸੀਗੀ, ਤਾਂ ਉਹਦੇ ਵਿੱਚ ਵੀ ਕਈ ਡਾਕਟਰਾਂ ਦੇ, ਉੱਥੋਂ ਦੇ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਕੁੱਲ ਮਿਲਾ ਕੇ ਦੋ ਸੌ ਸੱਤਰ ਤੋਂ ਵੱਧ ਦਾ ਅੰਕੜਾ ਜਾਰੀ ਹੁੰਦਾ ਨਜ਼ਰ ਆ ਰਿਹਾ ਹੈ ਮੌਤਾਂ ਦਾ। ਬੜੀ ਵੱਡੀ ਤਰਾਸਦੀ, ਟ੍ਰੈਜਡੀ ਸੀਗੀ ਜਿਹਨੂੰ ਕਦੇ ਨਹੀਂ ਭੁਲਾਇਆ ਜਾ ਸਕੇਗਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਘਟਨਾ ਵਾਲੇ ਸਥਾਨ ਦਾ ਜਾਇਜ਼ਾ ਲਿਆ ਹੈ। ਉਹਨਾਂ ਨੇ ਵੀ ਕਿਹਾ ਹੈ ਕਿ ਹਰ ਸੰਭਵ ਮਦਦ ਕੀਤੀ ਜਾਏਗੀ। ਟਾਟਾ ਗਰੁੱਪ ਵੱਲੋਂ ਇੱਕ ਕਰੋੜ ਰੁਪਈਆ ਪੀੜਤ ਪਰਿਵਾਰਾਂ ਨੂੰ ਦੇਣ ਦਾ ਐਲਾਨ ਕੀਤਾ ਗਿਆ। ਉਸ ਤੋਂ ਇਲਾਵਾ ਹੋਰ ਵੀ ਉਹਨਾਂ ਵੱਲੋਂ ਕੁਝ ਸਹਾਇਤਾ ਰਾਸ਼ੀ ਦਿੱਤੀ ਜਾਣੀ ਹੈ, ਪਰ ਸਭ ਇਸ ਤੋਂ ਬਾਅਦ ਸਦਮੇ ਦੇ ਵਿੱਚ ਨੇ।
ਦੇਖੋ, ਇਹ ਘਟਨਾਕ੍ਰਮ ਜਿਸ ਵੇਲੇ ਵਾਪਰਿਆ, ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਪਾਇਲਟ ਨੇ ਉੱਥੇ ਕੁਝ ਦੱਸਣ ਦਾ ਯਤਨ ਕੀਤਾ, ਜਿਹੜੀ ਚੀਜ਼ ਰਿਕਾਰਡ ਹੋਈ ਹੈ ਏਅਰ ਕੰਟਰੋਲਰ ਦੇ ਨਾਲ, ਉਹਨੇ ਆਪਣੀ ਭਾਸ਼ਾ ਦੇ ਵਿੱਚ ਉਹਨੂੰ ਕੁਝ ਸਮਝਾਉਣ ਦਾ ਯਤਨ ਕੀਤਾ।
ਕਿ ਅਸੀਂ ਡੂੰਘੇ ਸੰਕਟ ਦੇ ਵਿੱਚ ਫਸ ਗਏ ਹਾਂ, ਇੱਥੋਂ ਨਿਕਲਣਾ ਬਹੁਤ ਔਖਾ ਹੈ ਸਾਡੇ ਵਾਸਤੇ। ਜਿਵੇਂ ਤੁਸੀਂ ਕਿਹਾ ਕਿ ਉੱਪਰ ਨੂੰ ਨਹੀਂ ਜਾ ਰਹੇ, ਜੇ ਉੱਪਰ ਨੂੰ ਨਹੀਂ ਜਾ ਰਹੇ ਤਾਂ ਫਿਰ ਹੇਠਾਂ ਹੀ ਡਿੱਗਣਾ ਸੀ। ਜਿਹੜਾ ਉਹ ਹਵਾਈ ਅੱਡੇ ਤੋਂ ਹੋਸਟਲ ਹੈ ਮੈਡੀਕਲ ਕਾਲਜ ਦਾ, ਕੋਈ ਜ਼ਿਆਦਾ ਦੂਰੀ 'ਤੇ ਤਾਂ ਹੈ ਨਹੀਂ। ਚਲੋ ਇਹ ਤਾਂ ਜਿਹੜਾ ਜਹਾਜ਼ ਚੜ੍ਹਿਆ, ਤਕਨੀਕੀ ਨੁਕਸ ਪੈ ਗਿਆ, ਡਿੱਗ ਪਿਆ, ਮੁਸਾਫਰ ਮਾਰੇ ਗਏ, ਜਹਾਜ਼ ਦਾ ਅਮਲਾ ਵਿੱਚ ਮਾਰਿਆ ਗਿਆ, ਪਾਇਲਟ, ਕੋ ਪਾਇਲਟ, ਸਾਰੇ ਦਾ ਸਾਰਾ ਸਿਸਟਮ।
ਹੂੰ
ਹੁਣ ਤੁਸੀਂ ਇਸ ਗੱਲ ਦੇ ਉੱਤੇ ਆਓ ਕਿ ਜਿਹੜੇ ਡਾਕਟਰ ਉੱਥੇ ਖਾਣਾ ਖਾ ਰਹੇ ਸਨ, ਤੁਸੀਂ ਵੀ ਹੋਸਟਲ ਦੇ ਜੀਵਨ ਦਾ ਆਨੰਦ ਮਾਣਿਆ, ਮੈਂ ਵੀ ਮਾਣਿਆ ਹੈ।
ਹੂੰ
ਆਮ ਤੌਰ ਤੇ ਵਿਦਿਆਰਥੀ ਹੋਣ ਜਾਂ ਡਾਕਟਰ ਜੋ ਵੀ ਹੈ, ਖਾਣੇ ਦੇ ਉੱਤੇ ਇੱਕ ਆਪਣੇ ਕਿਸਮ ਦਾ ਮਾਹੌਲ ਹੁੰਦਾ ਹੈ, ਗੱਪਸ਼ਪ ਚੱਲ ਰਹੀ ਹੁੰਦੀ ਹੈ ਜਾਂ ਹੋਰ ਹੈ। ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ। ਗੁਰਬਾਣੀ ਚੋਂ ਕਹਿੰਦੇ ਆ ਨਾ ਕਿ ਅਚਿੰਤੇ ਬਾਜ ਪਏ। ਸੋ ਅਤ ਮੰਦਭਾਗੀ ਘਟਨਾ, ਭਾਵੇਂ ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਉੱਥੇ ਹਾਲ ਚਾਲ ਪੁੱਛਣ ਵਾਸਤੇ ਗਏ, ਉੱਥੋਂ ਦੇ ਮੁੱਖ ਮੰਤਰੀ ਸਾਹਿਬ ਵੀ ਆਏ, ਉੱਥੋਂ ਦੇ ਆਸੇ-ਪਾਸੇ ਦੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੋਈ ਪ੍ਰਧਾਨ ਮੰਤਰੀ ਹੈ, ਕੋਈ ਰਾਸ਼ਟਰਪਤੀ ਹੈ, ਕੋਈ ਉਪ ਰਾਸ਼ਟਰਪਤੀ ਹੈ, ਸਾਰਿਆਂ ਨੇ, ਈਵਨ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਦੇ ਨੁਮਾਇੰਦਿਆਂ ਨੇ ਵੀ ਇਸ ਮਾਮਲੇ ਦੇ ਵਿੱਚ ਹਮਦਰਦੀ ਦਾ ਇਜ਼ਹਾਰ ਕੀਤਾ। ਕਈ ਤਾਂ ਵੱਧ, ਇੱਕੋ ਲੜਕਾ ਹੀ ਮਰਿਆ ਨਾ, ਰਾਹੁਲ ਵਿਸ਼ਵਾਸ, ਜਿਹਨੂੰ ਪ੍ਰਧਾਨ ਮੰਤਰੀ ਸਾਹਿਬ ਹਸਪਤਾਲ 'ਚ ਮਿਲਣ ਵਾਸਤੇ ਵੀ ਗਏ ਸਨ। ਪ੍ਰਧਾਨ ਮੰਤਰੀ ਸਾਹਿਬ ਦੇ ਪਹਿਲੇ ਦਿਨ ਤੋਂ ਹੀ ਕਹਿਤਾ ਸੀ ਕਿ ਇਹਦੀ ਪੜਤਾਲ ਕਰਾਈ ਜਾਊਗੀ। ਇੱਕ ਹੋਰ ਮੰਦਭਾਗਾ ਸਫ਼ਰ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਜਨਾਬ ਵਿਜੇ ਰੂਪਾਨੀ ਉਹ ਇਸ ਦੇ ਵਿੱਚ ਹਾਜ਼ਰ ਸਨ, ਉਹ ਵੀ ਬਾਕੀਆਂ ਦੇ ਨਾਲ ਇੰਗਲੈਂਡ ਨੂੰ ਜਾ ਰਹੇ ਸਨ। ਉਹ ਤਾਂ ਮੈਨੂੰ ਜਿੱਥੋਂ ਤੱਕ ਲੱਗਦਾ ਧਰਮਿੰਦਰ ਸਿੰਘ ਆਪਣੇ ਲੱਕੀ ਨੰਬਰ ਦੇ ਵਿੱਚ ਹੀ ਲੈ ਬੈਠੇ।
ਹੂੰ ਹੂੰ
ਉਹਨਾਂ ਦਾ ਬਾਰਾਂ ਸੌ ਛੇ ਲੱਕੀ ਨੰਬਰ ਮੰਨਿਆ ਜਾਂਦਾ ਹੈ। ਜਿੰਨੀਆਂ ਗੱਡੀਆਂ ਨੇ ਰੂਪਾਨੀ ਸਾਹਿਬ ਦੀਆਂ, ਭਾਵੇਂ ਸਕੂਟਰ ਤੱਕ ਹੈ, ਸਾਰਿਆਂ ਦੇ ਨੰਬਰ ਬਾਰਾਂ ਸੌ ਛੇ ਨੇ। ਉਹਨਾਂ ਦੀ ਧਰਮ ਪਤਨੀ ਪੰਜ ਤਰੀਕ ਨੂੰ ਲੰਡਨ ਰਵਾਨਾ ਹੋ ਚੁੱਕੇ ਸਨ। ਇਹਨਾਂ ਨੇ ਬਾਰਾਂ ਤਰੀਕ ਨੂੰ ਚੁਣਿਆ ਤੇ ਜਿਹੜੀ ਸਾਡਾ ਏਅਰ ਇੰਡੀਆ ਏਅਰਲਾਈਨ ਹੈ, ਇਹਦੇ ਉੱਤੇ ਵੀ ਸਵਾਲ ਬਹੁਤ ਜ਼ਿਆਦਾ ਖੜ੍ਹੇ ਹੋ ਚੁੱਕੇ ਨੇ। ਇਹਦਾ ਜਵਾਬ ਤਾਂ ਆਫਟਰ ਆਲ ਪ੍ਰਧਾਨ ਮੰਤਰੀ ਨੂੰ ਤੇ ਜਿਹੜੇ ਸਾਡੇ ਹਵਾਬਾਜੀ ਮੰਤਰੀ ਹੈ ਉਹਨਾਂ ਨੂੰ ਦੇਣਾ ਹੀ ਪਵੇਗਾ।
ਕਿ ਸਾਡੇ ਆਪਣੇ ਦੇਸ਼ ਦੀਆਂ ਏਅਰਲਾਈਨ ਉਹਨਾਂ ਦੀ ਸਥਿਤੀ ਇਸ ਕਿਸਮ ਦੀ ਹੈ ਕਿ ਜਿਹੜੇ ਵਿੱਚ ਬਹਿੰਦੇ ਨੇ ਉਹਨਾਂ ਦੇ ਮੌਤ ਦੇ ਵਾਰੰਟੀ ਕਹਿ ਕੇ ਜਿੱਥੇ ਜਿੱਥੇ ਕਮੀਆਂ ਕਮਜ਼ੋਰੀਆਂ ਨੇ ਵੱਡੇ ਦਿਲ ਦੇ ਨਾਲ ਉਹਨਾਂ ਨੂੰ ਦੂਰ ਕਰਕੇ ਭਵਿੱਖ ਦੇ ਵਿੱਚ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦਾ ਹਾਦਸਾ ਦੁਬਾਰਾ ਘੱਟੋ ਘੱਟ ਨਾ ਵਾਪਰ ਸਕੇ, ਜਿੱਥੇ ਚੰਦ ਸਕਿੰਟਾਂ ਦੇ ਵਿੱਚ ਹੀ ਵਸਦੇ ਰਸਦੇ ਲੋਕ ਲਾਸ਼ ਦੇ ਢੇਰਾਂ 'ਚ ਨਹੀਂ,
ਹੂੰ
ਜਿਹੜੀਆਂ ਹੱਡੀਆਂ ਦੇ ਢੇਰਾਂ ਦੇ ਵਿੱਚ ਬਦਲ ਗਏ। ਉੱਨੀ ਕੁ ਬੰਦਿਆਂ ਦੀ ਹੁਣ ਤੱਕ ਪਛਾਣ ਹੋਈ ਹੈ ਡੀ ਐਨ ਏ ਦੇ ਜ਼ਰੀਏ।
ਜੀ। ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਚੋਣ ਵੀ ਸਿਰ ਦੇ ਉੱਤੇ ਆ ਗਈ ਹੈ। ਕੁਝ ਹੀ ਦਿਨ ਬਾਕੀ ਨੇ VOTING ਵਾਸਤੇ। ਉੱਨੀ ਜੂਨ ਨੂੰ VOTING ਹੋਣੀ ਹੈ ਤੇ ਤੇਈ ਜੂਨ ਨੂੰ ਨਤੀਜੇ ਆਉਣੇ ਨੇ। ਚੋਣ ਪ੍ਰਚਾਰ ਵੀ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਵੱਖ-ਵੱਖ ਲੀਡਰ ਲੁਧਿਆਣਾ ਪਹੁੰਚ ਰਹੇ ਨੇ, ਚਾਹੇ ਉਹ ਕਿਸੇ ਵੀ ਸੂਬੇ ਦਾ ਮੁੱਖ ਮੰਤਰੀ ਹੋਵੇ, ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਵੇ, ਕੋਈ ਵੀ ਵੱਡਾ ਆਗੂ ਹੋਵੇ, ਉਹ ਵੀ ਆ ਕੇ ਚੋਣ ਪ੍ਰਚਾਰ ਕਰ ਰਿਹਾ, ਕਿਉਂਕਿ ਪ੍ਰਚਾਰਕਾਂ ਦੀਆਂ ਸੂਚੀਆਂ ਦੇ ਵਿੱਚ ਉਹਨਾਂ ਦੇ ਨਾਮ ਆਏ ਹੋਏ ਨੇ। ਸੋ ਚਾਰ ਜਿਹੜੀਆਂ ਮੁੱਖ ਧਿਰਾਂ ਨੇ, ਬਾਕੀ ਹੋਰ ਧਿਰਾਂ ਵੀ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ ਕਈ ਜਣੇ, ਪਰ ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜ਼ਿਆਦਾ ਚਰਚਾ ਦੇ ਵਿੱਚ ਨੇ।
ਸਭ ਤੋਂ ਵੱਧ ਚਰਚਾ ਦਾ ਵਿਸ਼ਾ ਇਸ ਗੱਲ ਦਾ ਧਰਮਿੰਦਰ ਸਿੰਘ,
ਹੂੰ
ਅਕਾਲੀ ਦਲ ਨੂੰ ਛੱਡ ਕੇ ਇਹਨਾਂ ਨੇ ਚਾਲੀ ਚਾਲੀ ਦੇ ਨਾਂ ਦੇ ਤੇ ਇਹ ਸਾਡੇ ਸਟਾਰ ਪ੍ਰਚਾਰਕ ਨੇ, ਤੇ ਆਏ ਉੱਥੇ ਚਾਰ ਨਹੀਂ।
ਹੂੰ ਹੂੰ
ਸਿਰਫ ਉਹਨਾਂ ਦੀ ਗਿਣਤੀ ਵਧਾਉਣੀ ਹੁੰਦੀ ਹੈ ਕਿ ਤੁਸੀਂ ਵੀ ਸਟਾਰ ਪ੍ਰਚਾਰਕ ਹੋ,
ਹੂੰ
ਉੱਥੇ ਤਾਂ ਕੋਈ ਹੇਠਲੇ ਪੱਧਰ ਦਾ ਪ੍ਰਚਾਰਕ ਵੀ ਨਾ ਆਇਆ। ਲੜਾਈ ਜ਼ਰੂਰ ਹੈ ਕਿ ਉਹਦਾ ਨਾਂ ਪਾਤਾ, ਉਹਦਾ ਛੱਡਤਾ।
ਹੂੰ
ਸਾਰੀਆਂ ਪਾਰਟੀਆਂ ਆਪੋ ਆਪਣੇ ਪਾਸੇ ਕਾਫੀ ਸਰਗਰਮੀ ਦੇ ਨਾਲ ਲੱਗੀਆਂ ਹੋਈਆਂ ਨੇ। ਨਤੀਜਾ ਕੀ ਆਉਂਦਾ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਤੇਈ ਜੂਨ ਵਾਲੇ ਦਿਨ ਪਤਾ ਲੱਗੇਗਾ। ਸੋ ਰਾਜਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਧੂੰਆਂਧਾਰ ਆਪਣਾ ਪ੍ਰਚਾਰ ਘੱਟ, ਇੱਕ ਦੂਜੇ ਦੇ ਉੱਤੇ ਜ਼ਿਆਦਾ ਕਰ ਰਹੀਆਂ ਨੇ। ਸੋ ਰਹਿ ਗਿਆ ਦਿਨ ਕੱਲ੍ਹ ਦਾ ਵਿੱਚ ਸੋਲਾਂ ਦਾ, ਸਤਾਰਾਂ ਤਰੀਕ ਨੂੰ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ। ਭਾਵ ਅੱਜ ਦਾ ਪੂਰਾ ਦਿਨ, ਕੱਲ੍ਹ ਦਾ ਪੂਰਾ ਦਿਨ, ਪਰਸੋਂ ਪੰਜ ਵਜੇ ਤੱਕ, ਪੌਣੇ ਕੁ ਤਿੰਨ ਦਿਨ ਲਾ ਲਓ। ਹੁਣ ਪ੍ਰਚਾਰ ਰਹਿ ਗਿਆ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਵੀ ਹਾਥੀ ਨਿਕਲ ਗਿਆ ਪੂੰਛ ਰਹਿ ਗਈ।
ਹੂੰ
ਕਈ ਵਾਰੀ ਪੂੰਛ ਤੰਗ ਵੀ ਬਹੁਤ ਕਰਦੀ ਹੁੰਦੀ ਹੈ। ਹੁਣ ਸਿਰਫ ਤਿੰਨ ਕੁ ਦਿਨ ਦਾ ਹੀ ਇਹ ਵਕਫਾ ਰਿਹਾ। ਉਸ ਤੋਂ ਬਾਅਦ ਉੱਨੀ ਜੂਨ ਨੂੰ ਸਵੇਰੇ ਤੋਂ ਸ਼ਾਮ ਤੱਕ ਵੋਟਾਂ ਪੈਣੀਆਂ ਨੇ। ਸ਼ੁਕਰ ਕਰੋ ਕਿ ਥੋੜ੍ਹੀ ਜਿਹੀ ਮੌਸਮ ਦੇ ਵਿੱਚ ਤਬਦੀਲੀ ਆ ਗਈ ਹੈ, ਨਹੀਂ ਤਾਂ ਧੂੰਆਂ ਕੱਢਤਾ ਸੀ ਇਹਨਾਂ ਦਾ ਮੌਸਮ ਨੇ।
ਜੀ ਬਿਲਕੁਲ ਜੀ, ਤੇ ਗਰਮੀ ਵੀ ਕਾਫੀ ਵਧੀ ਹੋਈ ਹੈ, ਗਰਮੀ ਦਾ ਕਹਿਰ ਜਿਹੜਾ ਉਹ ਵੀ ਕਾਫੀ ਵਰਤਦਾ ਨਜ਼ਰ ਆ ਰਿਹਾ ਹੈ, ਪਰ ਹੁਣ ਥੋੜ੍ਹੀ ਜਿਹੀ ਠੰਡਕ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਕਈ ਥਾਵਾਂ ਦੇ ਉੱਤੇ ਬੱਦਲਵਾਈ ਹੈ, ਕਿਤੇ ਠੰਡੀਆਂ ਹਵਾਵਾਂ ਨੇ ਤੇ ਪਟਿਆਲਾ ਤੇ ਹੋਰ ਆਸ-ਪਾਸ ਦੇ ਲੱਗਦੇ ਇਲਾਕਿਆਂ ਦੇ ਵਿੱਚ ਕਾਫੀ ਬਰਸਾਤ ਆ ਜਿਹੜੀ ਉਹ ਹੋ ਵੀ ਰਹੀ ਹੈ ਤੇ ਹੋ ਵੀ ਚੁੱਕੀ ਹੈ, ਕਿਣਮਣ ਕਾਣੀ ਦਾ ਕੰਮ ਚੱਲ ਰਿਹਾ ਹੈ। ਪਰ ਇਸੇ ਦੌਰਾਨ ਗਰਮੀ ਨੇ ਜਿਹੜੇ ਸਾਰੇ ਰਿਕਾਰਡ ਤੋੜੇ, ਟੈਂਪਰੇਚਰ ਸੰਤਾਲੀ ਸੰਤਾਲੀ ਡਿਗਰੀ ਤੱਕ ਵੀ ਕਈ ਥਾਵਾਂ ਦੇ ਉੱਤੇ ਦਰਜ ਕੀਤਾ ਗਿਆ, ਚਾਹੇ ਉਹ ਪੰਜਾਬ ਸੀ ਚਾਹੇ ਹਰਿਆਣਾ ਸੀਗਾ। ਤੇ ਉਸ ਤੋਂ ਬਾਅਦ ਦੇ ਵਿੱਚ ਬਿਜਲੀ ਦੀ ਮੰਗ ਵੀ ਵਧੀ, ਸਤਾਰਾਂ ਹਜ਼ਾਰ ਮੈਗਾਵਾਟ ਤੋਂ ਵੀ ਉੱਪਰ ਟੱਪਦੀ ਹੋਈ ਨਜ਼ਰ ਆਈ ਮੰਗ। ਪਰ ਹੁਣ ਜਦੋਂ ਮੌਸਮ ਥੋੜ੍ਹਾ ਠੰਡਾ ਹੋਇਆ ਤਾਂ ਬਿਜਲੀ ਮਹਿਕਮੇ ਨੇ ਵੀ ਸੁੱਖ ਦਾ ਸਾਹ ਲਿਆ ਹੈ।
ਬਿਲਕੁਲ ਧਰਮਿੰਦਰ, ਪਹਿਲੀ ਗੱਲ ਤਾਂ ਜਦੋਂ ਪੂਰਬ ਦੇ ਰਾਜਾਂ ਦੇ ਵਿੱਚ ਮੌਨਸੂਨ ਆ ਚੁੱਕਿਆ ਸੀ
ਹੂੰ
ਤਾਂ ਇਧਰਲੇ ਪਾਸੇ ਕੁਝ ਰਾਹਤ, ਕਿਉਂਕਿ ਜਿਹੜੀ ਪੰਦਰਾਂ ਪੰਦਰਾਂ ਰੁਪਏ ਯੂਨਿਟ ਐਮਰਜੈਂਸੀ ਦੇ ਵਿੱਚ ਬਿਜਲੀ ਮਿਲ ਰਹੀ ਸੀ ਪਰ ਲੈਣੀ ਪੈਣੀ ਸੀ।
ਹੂੰ
ਜੇ ਲੁਧਿਆਣੇ ਦੀ ਚੋਣ ਨਾ ਹੁੰਦੀ ਤਾਂ ਤੁਹਾਨੂੰ ਬਿਜਲੀ ਕੱਟਾਂ ਦਾ ਵੱਡਾ ਸਾਹਮਣਾ ਕਰਨਾ ਪੈਂਦਾ, ਹਾਹਾਕਾਰ ਮਚਣੀ ਸੀ। ਸੋ ਬਹੁਤ ਬਰਸਾਤ ਹੋਈ ਹੈ। ਪੰਜਾਬ 'ਚ ਵੀ ਸਵੇਰੇ ਤਕਰੀਬਨ ਤਿੰਨ ਵਜੇ ਤੋਂ ਦਰਮਿਆਨੀ ਬਰਸਾਤ ਹੈ ਜਿਹੜੀ ਉਹ ਹੋ ਰਹੀ ਹੈ। ਪਰ ਜਿਹੜੀ ਗੱਲ ਤੁਸੀਂ ਕਹੀ ਹੈ, ਏਅਰ ਕੰਡੀਸ਼ਨਰ ਕੰਮ ਛੱਡ ਕੇ ਸੀ, ਕੂਲਰਾਂ ਨੇ ਤਾਂ ਚੱਲਣਾ ਹੀ ਕੀ ਹੈ। ਫਰਿੱਜ, ਰੈਫਰੀਜੀਰੇਟਰ ਵਗੈਰਾ ਇਹ ਵੀ ਕਾਫੀ ਇੱਕ ਕਿਸਮ ਦਾ ਕੰਮ ਛੱਡਣ ਵਾਲੀ ਗੱਲ ਸੀ ਇਹਨਾਂ ਦੀ।
ਹੂੰ
ਸੋ ਇੱਕ ਵਾਰ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਸਾਰਿਆਂ ਨੂੰ ਇਹਦੇ ਨਾਲ। ਜਿਵੇਂ ਤੁਸੀਂ ਆਪ ਦੱਸਤਾ ਕਿ ਸੰਤਾਲੀ ਡਿਗਰੀ ਸੈਂਟੀਗ੍ਰੇਡ ਤੱਕ ਤਾਪਮਾਨ ਪਹੁੰਚ ਚੁੱਕਿਆ ਸੀ ਕਈ ਖੇਤਰਾਂ ਦਾ।
ਹੂੰ
ਹੈਰਾਨੀ ਇਸ ਗੱਲ ਦੀ, ਸਾਡੀ ਰਾਜਧਾਨੀ ਦਿੱਲੀ ਦੂਜਿਆਂ ਨਾਲੋਂ ਉੱਪਰਲੇ ਪਾਸੇ ਰਹਿੰਦੀ ਹੈ। ਇਸ ਵਾਰ ਪੰਜਾਬ 'ਚ ਪੰਤਾਲੀ, ਕਈ ਥਾਂ ਸੰਤਾਲੀ ਤੇ ਰਾਜਧਾਨੀ ਦਿੱਲੀ ਦਾ ਤਾਪਮਾਨ ਬਿਆਲੀ ਦਰਜੇ ਦੇ ਆਸ-ਪਾਸ ਰਿਹਾ। ਕਈ ਹਰਿਆਣੇ ਦੇ ਖੇਤਰਾਂ ਦਾ ਵੀ ਥੋੜ੍ਹਾ ਜਿਹਾ ਤਾਂ ਅਸਰ ਪੈਂਦਾ ਹੈ। ਤੇ ਤੁਸੀਂ ਦੇਖੋ ਜਿੱਥੇ ਇਸ ਤੋਂ ਵੀ ਤਾਪਮਾਨ ਵੱਧ ਜਾਵੇ, ਉੱਥੇ ਮਨੁੱਖਤਾ ਦਾ ਜੀਵਨ, ਜੀਵ ਜੰਤੂਆਂ ਦਾ ਜੀਵਨ ਕਿਹੜੇ ਤਰੀਕੇ ਨਾਲ ਅਸਰ ਹੁੰਦਾ ਹੋਵੇਗਾ।
ਜੀ ਢਿੱਲੋਂ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਹਦੇ ਵਿੱਚ ਕਈ ਵਿਚਾਰਾਂ ਕੀਤੀਆਂ ਗਈਆਂ ਤੇ ਖਾਸ ਕਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਉਹਨਾਂ ਦਾ ਗੁਰਪੁਰਬ ਮਨਾਉਣ ਵਾਸਤੇ ਸਮਾਗਮ ਕੀਤੇ ਜਾਣਗੇ, ਇਹ ਫੈਸਲਾ ਕੀਤਾ ਗਿਆ। ਦੂਜੇ ਪਾਸੇ ਪਿੱਛੇ ਜੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਸੀਗਾ ਕਿ ਅਸੀਂ ਕਈ ਸਮਾਗਮ ਉਲੀਕ ਰਹੇ ਹਾਂ ਤੇ ਉਹ ਕਰਵਾਵਾਂਗੇ। ਮਹਾਰਾਸ਼ਟਰ ਸਰਕਾਰ ਨੇ ਵੀ ਕਿਹਾ ਕਿ ਅਸੀਂ ਵੀ ਸਮਾਗਮ ਕਰਵਾਵਾਂਗੇ। ਸੋ ਕਾਫੀ ਕੁਝ ਵਿਚਾਰਾਂ ਨੇ ਜੀ।
ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਸਭ ਨੂੰ ਇਤਰਾਜ਼ ਹੋ ਗਿਆ, ਖਾਸ ਕਰ ਇਹਨਾਂ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ। ਇੱਕ ਪੱਤਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਧਾਮੀ ਸਾਹਿਬ ਨੂੰ ਲਿਖਿਆ। ਮੇਰਾ ਖਿਆਲ ਧਾਮੀ ਸਾਹਿਬ ਦੀ ਯਾਦਦਾਸ਼ਤ ਕੁਝ ਕਮਜ਼ੋਰ ਹੈ।
ਹੂੰ
ਉਹਨਾਂ ਨੇ ਕਹਿਤਾ ਕਿ ਇਹ ਸਮਾਗਮ ਅਸੀਂ ਕਰਾਂਗੇ, ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਧਾਮੀ ਸਾਹਿਬ, ਜਦੋਂ ਉੱਨੀ ਸੌ ਨੜਿਨਵੇਂ ਦੀ ਵਿਸਾਖੀ ਹੋਈ ਸੀ, ਸਰਕਾਰ ਕਿਹਦੀ ਸੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਭਾਜਪਾ ਦੀ। ਤੇ ਉਦੋਂ ਸਮਾਗਮ ਇਕੱਠੇ ਨਹੀਂ ਹੋਏ? ਕੀ ਤੁਸੀਂ ਸਿਰਫ ਅਕਾਲੀ ਦਲ ਨੂੰ ਹੀ ਪੰਥਕ ਸਮਝਦੇ ਹੋ? ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਹੋਰ ਸੰਗਤਾਂ ਨੇ, ਉਹ ਨਾਲ ਨਹੀਂ ਹੈ? ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਤੁਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਦਾ ਮਨਾਉਣਾ ਸੀ, ਤੁਸੀਂ ਕਰੋੜਾਂ ਰੁਪਏ, ਤੁਹਾਡੇ ਤੇ ਐਲੀਗੇਸ਼ਨ ਹੈ, ਤੁਹਾਡੇ ਜਿਹੜੇ ਉੱਪਰ ਬੈਠੇ ਆ ਨਾ, ਜਿਨ੍ਹਾਂ ਨੂੰ ਕਹਿੰਦੇ ਆ ਉੱਪਰੋਂ ਨਹੀਂ ਸੁਨੇਹਾ ਆਇਆ, ਉਹਨਾਂ ਦੇ ਕਹਿਣ ਤੇ ਖਰਚੇ ਕੀਤੇ। ਕੀ ਕਿਹਾ ਸੀ ਕੈਪਟਨ ਅਮਰਿੰਦਰ ਸਿੰਘ ਨੇ? ਕਿ ਤੁਸੀਂ ਅੰਦਰਲੇ ਸਮਾਗਮ ਸਾਂਭੋ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੈ, ਬਾਹਰਲੇ ਸਾਨੂੰ ਕਰਨ ਦਿਓ, ਸਰਕਾਰ ਸਾਡੀ ਹੈ, ਆਪਾਂ ਰਲ ਮਿਲ ਕੇ ਕਰੀਏ।
ਹੂੰ
ਤੇ ਜਿਹੜਾ ਅੱਜ ਤੱਕ ਸਵਾਲ ਉੱਠਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਅੱਠ ਤੋਂ ਲੈ ਕੇ ਗਿਆਰਾਂ ਬਾਰਾਂ ਕਰੋੜ ਤੱਕ ਉਹ ਤੰਬੂ ਤੇ ਹੋਰ ਚੀਜ਼ਾਂ ਲਾ ਦਿੱਤੀਆਂ ਗਈਆਂ। ਉੱਥੇ ਤਾਂ ਮੂਲ ਮੰਤਰ ਦਾ ਜਿਹੜਾ ਪੱਤਰਾ ਲਾਇਆ ਗਿਆ ਸੀਗਾ, ਉਹਦੇ ਵੀ ਸਵਾਲ ਉੱਠੇ ਸਨ। ਕੀ ਗੱਲ ਤੁਹਾਨੂੰ ਕੱਲਿਆਂ ਨੂੰ ਹੀ ਇਹ ਸਾਰਾ ਕੁਝ ਦਿੱਤਾ ਵਾ, ਦੂਜਾ ਕੋਈ ਮਨਾ ਨਹੀਂ ਸਕਦਾ? ਇਹਦੇ ਤੇ ਸਵਾਲ ਨੇ ਜਿਹਦਾ ਜਵਾਬ ਦੇਣਾ ਪਊਗਾ, ਕਿਉਂਕਿ ਲਿਖਤੀ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਭੇਜਿਆ। ਤੇ ਕੱਲ੍ਹ ਨੂੰ ਤੁਸੀਂ ਕਹੋਗੇ ਪਟਨਾ ਸਾਹਿਬ ਵਾਲੇ ਨਹੀਂ ਮਨਾ ਸਕਦੇ, ਹਜੂਰ ਸਾਹਿਬ ਦਾ ਬੋਰਡ ਨਹੀਂ ਬਣਾ ਸਕਦਾ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਬਣਾ ਸਕਦੀ ਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨਹੀਂ ਬਣਾ ਸਕਦੀ, ਕਿਉਂਕਿ ਸਾਰਾ ਠੇਕਾ ਤੁਹਾਡੇ ਕੋਲੇ ਹੈ। ਵਿਸ਼ਾਲ ਹਿਰਦੇ ਕਰੋ, ਕੁਝ ਰਸ ਬੰਦ ਕਰੋ। ਸੋ ਇਹਦੇ ਵਿੱਚ ਇਹ ਸਾਰਾ ਕੁਝ ਆਇਆ ਤੇ ਕਈ ਹੋਰ ਮਸਲੇ ਵੀ ਇਸ ਅੰਤਰੰਗ ਕਮੇਟੀ 'ਚ ਇਹਨਾਂ ਨੇ ਆਪਣੇ ਤੌਰ ਦੇ ਉੱਤੇ ਵੀ ਸਾਰਾ ਸਾਲ ਮਨਾਉਣ ਵਾਲਿਆਂ ਲਈ ਜਿਹੜਾ ਧਾਮੀ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਆ ਰਿਹਾ ਨਵੰਬਰ ਦੇ ਵਿੱਚ, ਪੰਜ ਕਰੋੜ ਰੁਪਈਆ ਰਾਖਵਾਂ ਅਸੀਂ ਵੀ ਰੱਖਤਾ। ਚੰਗੀ ਗੱਲ ਹੈ, ਰੱਖੋ।
ਤੁਸੀਂ ਆਪ ਪੰਜ ਕਰੋੜ ਦੀ ਬਜਾਏ ਭਾਵੇਂ ਪੰਦਰਾਂ ਕਰੋੜ ਰੱਖ ਲਓ, ਤੰਬੂਆਂ ਤੇ ਤਾਂ ਤੁਸੀਂ ਨੌ, ਦਸ, ਗਿਆਰਾਂ, ਬਾਰਾਂ ਕਰੋੜ ਲਾ ਸਕਦੇ ਹੋ, ਸ਼ਤਾਬਦੀ ਦੇ ਪੰਜ ਕਰੋੜ ਹੋਰ ਵੱਧ ਰੱਖ ਲਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਸੋ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਮੰਗ ਉੱਠੀ ਸੀ ਤਰਵਿੰਦਰ ਸਿੰਘ, ਜਿਹੜੀ ਧੁੰਮਾ ਸਾਹਿਬ ਨਾਲ ਸਮਝੌਤਾ ਹੋਇਆ, ਉਹ ਸੀ ਕਿ ਜਥੇਦਾਰਾਂ ਨੂੰ ਦੁਬਾਰਾ ਪੁਰਾਣਿਆਂ ਨੂੰ ਲਿਆ ਕੇ ਫਿਰ ਉਹਨਾਂ ਨੂੰ ਰਹੁ ਰੀਤਾਂ ਦੇ ਨਾਲ ਸੇਵਾ ਮੁਕਤ ਕੀਤਾ ਜਾਵੇ।
ਹੂੰ
ਤੇ ਹੁਣ ਧੁੰਮਾ ਸਾਹਿਬ ਦਾ ਸਮਝੌਤਾ ਵੀ ਹੋ ਗਿਆ।
ਹੂੰ
ਗਿਆਰਾਂ ਤਰੀਕ ਨੂੰ ਸੁਖਬੀਰ ਸਿੰਘ ਬਾਦਲ ਦੀ ਕੋਠੀ ਦੇ ਬਾਹਰ ਦੋ ਘੰਟੇ ਕੀਰਤਨ ਕਰਨਾ ਸੀ ਬਾਦਲ ਪਿੰਡ 'ਚ, ਉਹ ਵੀ ਮੁਲਤਵੀ ਹੋ ਗਿਆ। ਤੇ ਗੁਣ ਗਾ ਤੇ ਧਾਮੀ ਸਾਹਿਬ ਦੇ, ਧਾਮੀ ਸਾਹਿਬ ਨੇ ਬੜੇ ਵਧੀਆ ਤਰੀਕੇ ਦੇ ਨਾਲ ਸਾਰੇ ਮਾਮਲੇ ਨੂੰ ਨਜਿੱਠ ਲਿਆ ਜੀ।
ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਨੇ, ਮੇਰਾ ਖਿਆਲ ਹੈ ਕਿ ਜਿਹੜਾ ਧਾਮੀ ਸਾਹਿਬ ਵਰਗੀ ਸ਼ਖਸੀਅਤ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਹੈ ਜਾਂ ਜਥੇਦਾਰ ਸਾਹਿਬਾਨ ਨੇ, ਇਹਨਾਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਹ ਸਾਰਿਆਂ ਦੇ ਨੇ, ਇਹ ਕਿਸੇ ਇੱਕ ਟੱਬਰ ਦੇ ਹੁਕਮ ਦੇ ਨਹੀਂ, ਪਰ ਹੋ ਹੀ ਰਿਹਾ।
ਜੀ ਬਿਲਕੁਲ ਢਿੱਲੋਂ ਸਾਹਿਬ, sidhu moosewala ਨੂੰ ਯਾਦ ਕੀਤਾ ਗਿਆ। sidhu moosewala ਦੇ ਜਿਹੜੇ ਪ੍ਰਸ਼ੰਸਕ ਸੀ ਉਹਨਾਂ ਦੇ ਨਾਲ ਫੋਟੋਆਂ ਵਗੈਰਾ ਪੁਰਾਣੀਆਂ ਸਾਂਝੀਆਂ ਕਰਦੇ ਨਜ਼ਰ ਆਏ ਤੇ ਇੱਕ sidhu moosewala ਦੀ Documentry ਇੱਕ ਚੈਨਲ ਵੱਲੋਂ ਬਣਾਈ ਗਈ ਹੈ, ਇੱਕ ਮੀਡੀਆ ਹਾਊਸ ਵੱਲੋਂ। ਉਹਦੇ ਕਹਿੰਦੇ ਦੋ ਪਾਰਟਸ ਨੇ, ਇੱਕ ਪਾਰਟ ਤਾਂ ਰਿਲੀਜ਼ ਹੋ ਗਿਆ ਤੇ ਮੈਨੂੰ ਲੱਗਦਾ ਕਿ ਦੂਜਾ ਪਾਰਟ ਵੀ ਸ਼ਾਇਦ ਰਿਲੀਜ਼ ਹੋ ਚੁੱਕਿਆ ਹੈ ਤੇ ਮਾਮਲਾ ਕੋਰਟ ਦੇ ਵਿੱਚ ਹੈ ਤੇ ਕੋਰਟ ਨੇ ਅਗਲੀ ਸੁਣਵਾਈ ਦੀ ਤਰੀਕ ਵੀ ਪਾਈ ਹੋਈ ਹੈ, ਪਰ ਉਹਦੇ ਬਾਵਜੂਦ ਉਹ ਜਿਹੜੀ Documentry ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਚੱਲ ਰਹੀ ਹੈ, ਉਹ ਹਟਾਈ ਨਹੀਂ ਗਈ।
ਦੇਖੋ, ਮਾਨਸਾ ਦੀ ਅਦਾਲਤ ਦੇ ਵਿੱਚ ਬਲਕੌਰ ਸਿੰਘ ਸਿੱਧੂ, ਪਿਤਾ sidhu moosewala, ਉਹਨਾਂ ਨੇ ਇੱਕ ਦਰਖਾਸਤ ਦਾਇਰ ਕਰਤੀ ਹੈ ਜਿਹਦੀ ਭਲਕੇ ਸੁਣਵਾਈ ਹੈ ਸੋਲਾਂ ਤਰੀਕ ਨੂੰ, ਔਰ ਸੰਬੰਧਿਤ ਧਿਰ ਨੂੰ ਹੁਣ ਤਾਂ ਸਾਰੀ ਦੁਨੀਆ ਨੂੰ ਪਤਾ ਕਿ ਕਿਹਨੇ ਕਰਾਈ ਹੈ, ਕੋਈ ਕਹਿਣ ਦਾ ਹਰਜ ਨਹੀਂ। ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਕਿ ਭਾਈ ਸਾਹਿਬ ਤੁਸੀਂ ਆਓ, ਆ ਕੇ ਜਵਾਬ ਦਿਓ। ਇੱਕ ਚਿੱਠੀ ਲਿਖੀ ਗਈ ਸੀ ਮਹਾਰਾਸ਼ਟਰ ਦੇ ਡੀਜੀਪੀ ਨੂੰ ਬਲਕੌਰ ਸਿੰਘ ਸਿੱਧੂ ਵੱਲੋਂ, ਉਹਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ ਸਮਾਂ ਦੱਸੇਗਾ, ਪਰ ਇਹ ਸਾਰਾ ਕੁਝ ਜਿਹੜਾ ਵਿਵਾਦਿਤ ਹੋ ਗਿਆ। ਤਿੰਨ ਗੀਤ ਨੇ ਸਿੱਧੂ ਮੂਸੇਵਾਲੇ ਦੇ, ਉਹਦੇ ਜਨਮ ਦਿਹਾੜਾ, ਸੌਰੀ ਮਾਫ ਕਰ, ਜਨਮ ਦਿਹਾੜਾ ਆਇਆ, ਉਸ ਤੋਂ ਪਹਿਲਾਂ ਉਹਦੀ ਬਰਸੀ ਮਨਾਈ ਗਈ ਉਨੱਤੀ ਤਰੀਕ ਨੂੰ, ਕਿਉਂਕਿ ਉਨੱਤੀ ਮਈ ਨੂੰ ਇਹ ਘਟਨਾਕ੍ਰਮ ਦੋ ਹਜ਼ਾਰ ਬਾਈ ਦੇ ਵਿੱਚ ਵਾਪਰਿਆ ਸੀ। ਤੀਜੀ ਬਰਸੀ ਮਨਾਈ ਗਈ, ਬਾਅਦ ਦੇ ਵਿੱਚ ਜਨਮ ਦਿਨ ਤੇ ਤਿੰਨ ਗੀਤ ਤੇ ਇੱਕ ਉਹਦੀ Documentry ਦਸਤਾਵੇਜ਼ੀ ਜਾਰੀ ਕਰ ਦਿੱਤੀ ਗਈ। ਉਹਦੇ ਉੱਤੇ ਕੱਲ੍ਹ ਅਦਾਲਤ ਦੇ ਵਿੱਚ ਤਰੀਕ ਹੈ, ਕੀ ਹੁੰਦਾ ਸਮਾਂ ਦੱਸੇਗਾ।
ਜੀ ਬਿਲਕੁਲ ਜੀ। ਤੇ ਇੱਕ ਹਰਨਾਮ ਸਿੰਘ ਧੁੰਮਾ ਹੋਰਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਉਹ ਸੁਖਬੀਰ ਬਾਦਲ ਦੀ ਕੋਠੀ ਦੇ ਬਾਹਰ ਜਾ ਕੇ ਰਿਹਾਇਸ਼ ਦੇ ਬਾਹਰ ਧਰਨਾ ਦੇਣਗੇ, ਪਰ ਉਹ ਹੁਣ ਮੁਲਤਵੀ ਕਰ ਦਿੱਤਾ ਗਿਆ।
ਆਪਾਂ ਗੱਲ ਕਰ ਵੀ ਲਈ ਹੈ, ਉਹਦੇ ਵਿੱਚ ਇਹੋ ਸੀ ਕਿ ਜਥੇਦਾਰ ਸਾਹਿਬ ਨੂੰ ਬਦਲਿਆ ਜਾਵੇ। ਗੜਗੱਜ ਸਾਹਿਬ ਨੂੰ, ਉਹਨਾਂ ਕੋਲੇ ਦੋ ਚਾਰਜ ਨੇ ਤੇ ਉਹ ਬਾਬਾ ਟੇਕ ਸਿੰਘ ਧਨੌਲਾ ਜਿਹੜਾ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਬਦਲਿਆ ਜਾਵੇ।
ਹੂੰ
ਪੁਰਾਣੇ ਜਥੇਦਾਰ ਬਹਾਲ ਕਰਕੇ ਉਹਨਾਂ ਦੀ ਚੰਗੇ ਤਰੀਕੇ ਨਾਲ ਸੇਵਾ ਮੁਕਤੀ ਕੀਤੀ ਜਾਵੇ। ਇਸ ਮਸਲੇ ਨੂੰ ਲੈ ਕੇ ਬੜਾ ਕੁਝ ਕੀਤਾ,
ਹੂੰ
ਵਿਰੋਧ ਵੀ ਕੀਤਾ। ਹੁਣ ਕਹਿੰਦੇ ਮੈਂ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਨਹੀਂ ਕਰ ਸਕਦਾ। ਤੁਸੀਂ ਕਰ ਵੀ ਕਿਵੇਂ ਸਕਦੇ ਹੋ? ਦਮਦਮੀ ਟਕਸਾਲ ਦਾ ਜਦੋਂ ਮੁਕਾਬਲਾ ਹੁੰਦਾ ਨਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ, ਤਾਂ ਜ਼ਮੀਨ ਅਸਮਾਨ ਦਾ ਫਰਕ ਪੈਂਦਾ। ਕਿੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ
ਹੂੰ
ਉਹ ਮੁਖੀ, ਕਿੱਥੇ ਹਰਨਾਮ ਸਿੰਘ ਧੁੰਮਾ ਮੁਖੀ। ਉਹ ਮਾਮਲਾ ਕੀਤਾ, ਹਟ ਗਏ। ਦੋ ਘੰਟੇ ਇਹਨਾਂ ਨੇ ਉੱਥੇ ਕੀਰਤਨ ਕਰਿਆ ਕਰਨਾ ਸੀ ਪਹਿਲੇ ਐਤਵਾਰ ਹਰ ਮਹੀਨੇ, ਉਹ ਵਿੱਚ ਵਿਚਾਲੇ ਰਹਿ ਗਿਆ। ਪਰ ਕਹਿੰਦੇ ਮੇਰੀ ਗੱਲ ਮੰਨ ਲਈ, ਤੇ ਕੜਗੱਜ ਸਾਹਿਬ ਤਾਂ ਉੱਥੇ ਹੀ ਬੈਠੇ ਨੇ। ਗੱਲ ਕੀ ਮੰਨ ਲਈ ਪਤਾ ਨਹੀਂ, ਪਤਾ ਨਹੀਂ ਕਦੋਂ ਇਹ ਵਖਰੇਵੇਂ ਕਰ ਲੈਂਦੇ ਨੇ ਤੇ ਕਦੋਂ ਇਹ ਫੇਰ ਮਿਲ ਕੇ ਬਹਿ ਜਾਂਦੇ ਨੇ। ਇਹਦੇ ਬਾਰੇ ਕੁਝ ਵੀ ਕਹਿਣ ਦਾ ਕੀ ਕਹੀਏ ਕਿ ਇਹਨਾਂ ਦੇ ਜਿਹੜੇ ਆਪਣੇ ਕਿਰਦਾਰ ਨੇ ਉਹ ਉਹਦੇ ਬਾਰੇ ਜਿਵੇਂ ਆਪਾਂ ਪਹਿਲਾਂ ਕਹਿ ਕੇ ਹਟੇ ਹਾਂ, ਜੇ ਪਬਲਿਕ ਹੈ ਸਭ ਜਾਣਤੀ ਹੈ, ਲੋਕ ਇਹਨਾਂ ਨੂੰ ਜਾਣਦੇ ਨੇ।
ਜੀ ਬਿਲਕੁਲ ਜੀ। ਢਿੱਲੋਂ ਸਾਹਿਬ, ਦੋ ਕੁ ਮਿੰਟ ਦਾ ਸਮਾਂ ਆਪਣੇ ਕੋਲ ਬਾਕੀ ਰਹਿ ਗਿਆ ਇਸ ਪ੍ਰੋਗਰਾਮ ਦੇ ਵਿੱਚ, ਤੇ ਇੱਕ ਖਬਰ ਜ਼ਰੂਰ ਵਿਚਾਰਾਂਗੇ ਕਿ ਜੋ ਆਪਰੇਸ਼ਨ ਸਿੰਦੂਰ ਹੋਇਆ ਸੀਗਾ ਉਹਦੇ ਬਾਰੇ ਜਾਣਕਾਰੀ ਦੇਣ ਵਾਸਤੇ, ਆਪਣਾ ਪੱਖ ਰੱਖਣ ਵਾਸਤੇ ਭਾਰਤ ਦਾ ਇੱਕ ਵਫਦ ਜੋ ਮੈਂਬਰ ਪਾਰਲੀਮੈਂਟ ਸੀਗੇ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਗਿਆ, ਵੱਖ-ਵੱਖ ਉਹਦੇ ਵਿੱਚ ਆਗੂ ਸ਼ਾਮਲ ਸੀਗੇ। ਕਦੇ ਕਿਸੇ ਨੇ ਕੋਈ ਅਗਵਾਈ ਕੀਤੀ, ਕਦੇ ਕਿਸੇ ਨੇ ਕਿਸੇ ਵਫਦ ਦੀ ਅਗਵਾਈ ਕੀਤੀ। ਵਾਪਸ ਆ ਕੇ ਸਾਰਿਆਂ ਦੇ ਨਾਲ ਮੀਟਿੰਗ ਕੀਤੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਤੇ ਸਾਰੇ ਪੱਖ ਜਾਣੇ ਗਏ ਨੇ।
ਦੇਖੋ ਜੀ, ਇਹਦੇ ਵਿੱਚ ਸਰਬ ਦਲ ਇਹ ਵਫਦ ਸੀਗਾ, ਇਹਦੇ ਵਿੱਚ ਕਈ ਕਮੇਟੀਆਂ ਬਣੀਆਂ ਸੀ। ਕਈ ਕਮੇਟੀਆਂ ਦੀ ਅਗਵਾਈ ਕਾਂਗਰਸ ਪਾਰਟੀ ਵਾਲਿਆਂ ਨੇ ਕੀਤੀ, ਕਿਤੇ ਭਾਰਤੀ ਜਨਤਾ ਪਾਰਟੀ ਨੇ, ਕਿਤੇ ਕਿਸੇ ਹੋਰ ਨੇ। ਉਹ ਸਾਰੇ ਜਾ ਕੇ ਤੇ ਆਖਰ ਆ ਕੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ ਤਾਂ ਪ੍ਰਧਾਨ ਮੰਤਰੀ ਸਾਹਿਬ ਦਾ ਕਹਿਣਾ ਸੀ ਕਿ ਜਿਹੜਾ ਵਫਦ ਵਿਦੇਸ਼ਾਂ ਦੇ ਵਿੱਚ ਆਪਰੇਸ਼ਨ ਸੰਦੂਰ ਬਾਰੇ ਦੱਸਣ ਗਿਆ ਹੈ, ਇਹ ਬੜਾ ਸਫਲ ਟੂਰ ਰਿਹਾ ਹੈ।
ਹੂੰ ਹੂੰ
ਉਹਨਾਂ ਨੇ ਸਾਡਾ ਪੱਖ ਬਹੁਤ ਵਧੀਆ ਤਰੀਕੇ ਦੇ ਨਾਲ ਦੂਜੇ ਮੁਲਕਾਂ ਦੇ ਸਾਹਮਣੇ ਰੱਖਿਆ ਹੈ।
ਹੂੰ
ਇਹਦੇ ਨਾਲ ਘੱਟੋ ਘੱਟ ਦੂਜੇ ਮੁਲਕ ਕਿਸੇ ਭੁਲੇਖੇ 'ਚ ਨਹੀਂ ਪੈਣਗੇ, ਉਹਨਾਂ ਨੂੰ ਸਹੀ ਜਾਣਕਾਰੀ ਪ੍ਰਦਾਨ ਹੋ ਗਈ ਹੈ। ਚਲੋ ਖੈਰ, ਇਹ ਗੱਲ ਉਹ ਜਾਣਨ, ਪਰ ਕੁੱਲ ਮਿਲਾ ਕੇ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਥੇ ਆ ਕੇ ਮਿਲੇ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਇਹਨਾਂ ਮੈਂਬਰ ਪਾਰਲੀਮੈਂਟਾਂ ਦੇ ਟੂਰ ਤੇ ਕਾਫੀ ਤਸੱਲੀ ਪ੍ਰਗਟਾਈ ਹੈ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਸੋ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਗਲੇ ਹਫਤੇ ਹੋਰ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।